ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਅਸੀਂ ਆਪਣੇ ਪਿੰਡਾਂ ਵਿੱਚ ਖੁਸ਼ਹਾਲੀ ਕਿਵੇਂ ਲਿਆਈਏ। ਦੋਸਤੋ, ਅਸੀਂ ਸਾਰੇ ਲੋਕ ਚਾਹੁੰਦੇ ਹਾਂ ਕਿ ਸਾਡੇ ਪਿੰਡ ਤਰੱਕੀ ਕਰਨ, ਸਾਡੇ ਪਿੰਡਾਂ ਵਿੱਚ ਖੁਸ਼ਹਾਲੀ ਆਵੇ। ਸਭ ਤੋਂ ਪਹਿਲਾਂ ਸਾਨੂੰ ਖੁਸ਼ਹਾਲੀ ਜਾਂ ਤਰੱਕੀ ਦਾ ਮਤਲਬ ਸਮਝਣਾ ਪਵੇਗਾ। ਖੁਸ਼ਹਾਲੀ ਜਾਂ ਤਰੱਕੀ ਦਾ ਮਤਲਬ ਇਹ ਨਹੀਂ ਕਿ ਪਿੰਡ ਦੀਆਂ ਗਲੀਆਂ ਨਾਲੀਆਂ ਨੂੰ ਪੱਕੀਆਂ ਅਤੇ ਸਾਫ਼ ਸੁਥਰਾ ਬਣਾ ਦਿਓ, ਚੰਗੇ ਸਕੂਲ ਬਣਾ ਦਿਓ, ਵਧੀਆ ਪੰਚਾਇਤ ਘਰ ਅਤੇ ਸ਼ਮਸ਼ਾਨ ਘਾਟ ਬਣਾ ਦਿਓ, ਗੰਦੇ ਪਾਣੀ ਦਾ ਨਿਕਾਸ ਕਰ ਦਿਓ, ਪੀਣ ਵਾਲੇ ਸਾਫ਼ ਸੁਥਰੇ ਪਾਣੀ ਦਾ ਪ੍ਰਬੰਧ ਕਰ ਦਿਓ, ਹਸਪਤਾਲ ਬਣਾ ਲਵੋ, ਗੁਰਦੁਆਰੇ ਬਣਾ ਲਵੋ, ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਬਣਾ ਲਵੋ ਜਾਂ ਹੋਰ ਸੁੱਖ ਸਹੂਲਤਾਂ ਪ੍ਰਦਾਨ ਕਰਵਾ ਲਵੋ। ਕਿਸੇ ਪਿੰਡ ਨੂੰ ਵਧੀਆ ਬਣਾਉਣ ਵਾਸਤੇ ਇਹ ਸਾਰੀਆਂ ਸਹੂਲਤਾਂ ਤਾਂ ਜ਼ਰੂਰੀ ਹਨ ਹੀ, ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਅਸੀਂ ਪਿੰਡ ਨਿਵਾਸੀਆਂ ਨੂੰ ਇੱਕ ਚੰਗੇ ਅਤੇ ਤੰਦਰੁਸਤ ਨਾਗਰਿਕ ਬਣਾਉਣ ਦੀ ਸਾਨੂੰ ਬਹੁਤ ਜ਼ਰੂਰਤ ਹੈ। ਮੰਨ ਲਓ ਜੇਕਰ ਸਾਡੇ ਪਿੰਡਾਂ ਦੇ ਬੱਚੇ ਨਸ਼ੇੜੀ ਹੋ ਜਾਣ, ਚੋਰ ਡਾਕੂ, ਵਿਹਲੜ ਜਾਂ ਹੋਰ ਬਿਮਾਰੀਆਂ ਦੇ ਸ਼ਿਕਾਰ ਹੋ ਜਾਣ, ਫਿਰ ਮੈਂ ਜੋ ਇਹ ਪਿੰਡ ਦੇ ਵਿਕਾਸ ਵਾਸਤੇ ਉੱਪਰ ਸਾਰੀਆਂ ਸਹੂਲਤਾਂ ਦੀ ਗੱਲ ਕੀਤੀ ਹੈ, ਉਹਨਾਂ ਸਹੂਲਤਾਂ ਦਾ ਫਿਰ ਕੀ ਲਾਭ ਹੋਵੇਗਾ? ਕਿਸੇ ਪਿੰਡ ਵਿੱਚ ਸਹੂਲਤਾਂ ਦਾ ਆਨੰਦ ਲੈਣ ਵਾਲਾ ਜੇਕਰ ਕੋਈ ਰਿਹਾ ਹੀ ਨਾ, ਤਾਂ ਅਸੀਂ ਪੱਕੀਆਂ ਗਲੀਆਂ ਨਾਲੀਆਂ ਜਾਂ ਸਕੂਲਾਂ ਗੁਰਦੁਆਰਿਆਂ ਤੋਂ ਕੀ ਕਰਵਾਵਾਂਗੇ? ਸਿਆਣੇ ਕਹਿੰਦੇ ਹਨ ਕਿ ਪੱਕੀ ਕੋਠੀ ਵਿੱਚ ਰਹਿਣ ਦਾ ਆਨੰਦ ਵੀ ਫਿਰ ਹੀ ਆਉਂਦਾ ਹੈ ਜਦ ਉਸ ਕੋਠੀ ਵਿੱਚ ਰਹਿਣ ਵਾਲਾ ਪਰਿਵਾਰ ਤੰਦਰੁਸਤ ਅਤੇ ਸੁਖੀ ਹੋਵੇ, ਨਸ਼ਾ ਮੁਕਤ ਹੋਵੇ। ਨਹੀਂ ਤਾਂ ਸ਼ੂਗਰ, ਕੈਂਸਰ ਜਾਂ ਹਾਈ BP ਵਾਲੇ ਮਰੀਜ਼ਾਂ ਨੂੰ ਉਸ ਲੱਖਾਂ ਰੁਪਏ ਦੀ ਕੋਠੀ ਵਿੱਚ ਨੀਂਦ ਹੀ ਨਹੀਂ ਆਉਂਦੀ ਤੇ ਕੋਠੀ ਵੱਢ ਵੱਢ ਖਾਂਦੀ ਹੈ। ਦੂਸਰੇ ਪਾਸੇ ਇੱਕ ਤੰਦਰੁਸਤ ਤੇ ਸੁਖੀ ਪਰਿਵਾਰ ਇੱਕ ਕੱਚੇ ਘਰ ਵਿੱਚ ਵੀ ਪੂਰੇ ਆਨੰਦ ਨਾਲ ਜ਼ਿੰਦਗੀ ਬਤੀਤ ਕਰਦਾ ਹੈ। ਸੋ ਮੇਰੇ ਕਹਿਣ ਦਾ ਭਾਵ, ਸਭ ਤੋਂ ਪਹਿਲਾਂ ਅਸੀਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨੀ ਹੈ। ਚੰਗੇ ਸਮਾਜ ਨੂੰ ਬਣਾਉਣ ਵਾਸਤੇ ਸਾਨੂੰ ਕੁਝ ਚੰਗੀ ਸੋਚ ਰੱਖਣ ਵਾਲੇ ਆਦਮੀਆਂ ਨੂੰ ਅੱਗੇ ਆਉਣਾ ਪਵੇਗਾ। ਹਰ ਇੱਕ ਪਿੰਡ ਵਿੱਚ ਕੁਝ ਤਿੰਨ ਚਾਰ ਵੱਡੀਆਂ ਬਿਮਾਰੀਆਂ ਹਨ ਜੋ ਪਿੰਡਾਂ ਦੀ ਤਰੱਕੀ ਅਤੇ ਖੁਸ਼ਹਾਲੀ ਵਿੱਚ ਅੜਿੱਕਾ ਬਣੀਆਂ ਹੋਈਆਂ ਹਨ। ਉਹ ਹਨ ਨਸ਼ੇ, ਲੜਾਈਆਂ ਝਗੜੇ, ਅੰਧ ਵਿਸ਼ਵਾਸ ਅਤੇ ਮਨੁੱਖ ਨੂੰ ਲੱਗਣ ਵਾਲੀਆਂ ਇਹ ਸਰੀਰਕ ਬਿਮਾਰੀਆਂ। ਆਹ ਨਸ਼ੇ ਨੇ ਤਾਂ ਪਿੰਡਾਂ ਦੇ ਪਿੰਡ ਤਬਾਹ ਕਰ ਦਿੱਤੇ ਹਨ। ਇਹਨਾਂ ਨਸ਼ਿਆਂ ਨੇ ਪੰਜਾਬ ਦੇ ਪਿੰਡਾਂ ਦੀ ਨੌਜਵਾਨੀ ਨੂੰ ਖਾ ਲਿਆ ਹੈ। ਇਸ ਨਸ਼ੇ ਨਾਲ ਸਾਡੀਆਂ ਨਸਲਾਂ ਖਤਮ ਹੁੰਦੀਆਂ ਜਾ ਰਹੀਆਂ ਹਨ। ਨਸ਼ੇ ਕਰਨ ਤੋਂ ਬਾਅਦ ਲੋਕ ਫਿਰ ਲੜਾਈਆਂ ਝਗੜੇ ਕਰਦੇ ਹਨ। ਲੜਾਈਆਂ ਝਗੜੇ ਦੇ ਨਾਲ ਸਾਡੇ ਲੋਕਾਂ ਦਾ ਬਹੁਤ ਸਾਰਾ ਧਨ ਪੁਲਿਸ, ਵਕੀਲਾਂ ਅਤੇ ਡਾਕਟਰਾਂ ਕੋਲ ਚਲਾ ਜਾਂਦਾ ਹੈ। ਤੀਸਰੇ ਨੰਬਰ 'ਤੇ ਪੁੱਛਾਂ ਕੱਢਣ ਵਾਲੇ ਬਾਬੇ, ਮੁੰਡੇ ਦੇਣ ਵਾਲੇ ਬਾਬੇ, ਪੱਤਰੀ ਜਾਂ ਜਰੈਤ ਕੱਢਣ ਵਾਲੇ ਬਾਬੇ, ਧੂੰਏਂ ਦੀ ਰਾਖ ਦੇਣ ਵਾਲੇ ਬਾਬੇ, ਇਹ ਸਾਰੇ ਹੀ ਬਾਬੇ ਲੋਕਾਂ ਦਾ ਬਹੁਤ ਮੋਟਾ ਰੁਪਈਆ ਲੁੱਟ ਰਹੇ ਹਨ, ਜਿਹੜਾ ਕਿ ਬਿਨਾਂ ਮਤਲਬ ਤੋਂ ਆਪਣੀ ਅਨਪੜ੍ਹਤਾ ਦੇ ਕਾਰਨ ਲੋਕ ਆਪਣਾ ਧਨ ਲੁਟਾ ਰਹੇ ਹਨ ਅਤੇ ਉਹ ਪੈਸਾ ਕਿਸੇ ਵੀ ਅਰਥ ਲੇਖੇ ਨਹੀਂ ਲੱਗਦਾ। ਪੈਸਾ ਲੁੱਟਣ ਦੇ ਨਾਲ ਨਾਲ ਇਹ ਬਹੁਤ ਸਾਰੇ ਬਾਬੇ ਹੋਰ ਵੀ ਬਹੁਤ ਅੱਗੇ ਲੰਘ ਚੁੱਕੇ ਹਨ, ਜੋ ਤੁਸੀਂ ਸਮਝ ਹੀ ਗਏ ਹੋਵੋਗੇ। ਉਸ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਚੌਥੇ ਨੰਬਰ ਉੱਪਰ ਇਹ ਸਰੀਰਕ ਬਿਮਾਰੀਆਂ, ਜਿਨ੍ਹਾਂ ਨੂੰ ਠੀਕ ਕਰਨ ਦੇ ਨਾਂ 'ਤੇ ਡਾਕਟਰ ਲੋਕ ਲੋਕਾਂ ਦੀ ਬਹੁਤ ਮੋਟੀ ਲੁੱਟ ਕਰ ਰਹੇ ਹਨ। ਜੇਕਰ ਲੋਕ ਥੋੜ੍ਹਾ ਬਹੁਤਾ ਵੀ ਆਪਣੀ ਬੁੱਧੀ ਤੋਂ ਕੰਮ ਲੈ ਕੇ ਆਪਣੇ ਸਰੀਰ ਬਾਰੇ ਜਾਣਕਾਰੀ ਹਾਸਲ ਕਰ ਲੈਣ, ਤਾਂ ਲੋਕਾਂ ਦਾ ਬਹੁਤ ਸਾਰਾ ਧਨ ਜੋ ਡਾਕਟਰ ਲੁੱਟ ਰਹੇ ਹਨ, ਉਹ ਬਚ ਸਕਦਾ ਹੈ। ਅਸੀਂ ਖੰਘ, ਜ਼ੁਕਾਮ, ਬੁਖਾਰ, ਉਲਟੀਆਂ, ਸਿਰ ਦਰਦ, ਤੇਜ਼ਾਬ ਬਣ ਜਾਣਾ, ਬਸ ਇਹਨਾਂ ਨਿੱਕੀਆਂ ਨਿੱਕੀਆਂ ਬਿਮਾਰੀਆਂ ਅੱਗੇ ਵੀ ਗੋਡੇ ਟੇਕ ਦਿੰਦੇ ਹਾਂ ਅਤੇ ਡਾਕਟਰਾਂ ਦੇ ਧੱਕੇ ਚੜ੍ਹ ਜਾਂਦੇ ਹਾਂ। ਜੇਕਰ ਅਸੀਂ ਥੋੜ੍ਹਾ ਜਿਹਾ ਗਿਆਨ ਪ੍ਰਾਪਤ ਕਰ ਲਈਏ, ਤਾਂ ਅਸੀਂ ਇਹਨਾਂ ਬਿਮਾਰੀਆਂ ਨੂੰ ਆਪਣੀ ਰਸੋਈ ਵਿੱਚ ਪਈਆਂ ਕੁਝ ਚੀਜ਼ਾਂ ਦੀ ਵਰਤੋਂ ਕਰਕੇ ਇਹਨਾਂ ਬਿਮਾਰੀਆਂ ਨੂੰ ਦੇਸੀ ਤਰੀਕੇ ਨਾਲ ਠੀਕ ਕਰ ਸਕਦੇ ਹਾਂ। ਸੋ ਇਹਨਾਂ ਸਾਰੀਆਂ ਬੁਰਾਈਆਂ ਨੂੰ ਖਤਮ ਕਰਨ ਵਾਸਤੇ ਪਿੰਡਾਂ ਦੇ ਕੁਝ ਸਮਝਦਾਰ ਆਦਮੀਆਂ ਨੂੰ ਅੱਗੇ ਆਉਣਾ ਪਵੇਗਾ। ਜੇਕਰ ਪਿੰਡਾਂ ਵਿੱਚੋਂ ਨਸ਼ੇ, ਲੜਾਈਆਂ ਝਗੜੇ, ਅੰਧ ਵਿਸ਼ਵਾਸ ਅਤੇ ਕੁਝ ਹੱਦ ਤੱਕ ਸਰੀਰਕ ਬਿਮਾਰੀਆਂ ਖਤਮ ਹੋ ਜਾਣ ਅਤੇ ਇਸ ਦੇ ਨਾਲ ਨਾਲ ਪਿੰਡ ਵਿੱਚ ਬਾਕੀ ਵਿਕਾਸ ਵਾਲੇ ਕੰਮ ਵੀ ਹੁੰਦੇ ਰਹਿਣ, ਤਾਂ ਪਿੰਡਾਂ ਦੀ ਸੁੰਦਰਤਾ ਦੇ ਨਾਲ ਨਾਲ ਪਿੰਡਾਂ ਦੇ ਲੋਕ ਵੀ ਸੁਖੀ ਰਹਿਣਗੇ ਅਤੇ ਖੁਸ਼ ਰਹਿਣਗੇ। ਉਹ ਆਰਥਿਕ ਪੱਖੋਂ ਮਜ਼ਬੂਤ ਵੀ ਹੋ ਜਾਣਗੇ। ਇਸ ਤਰ੍ਹਾਂ ਇੱਕ ਤੰਦਰੁਸਤ ਅਤੇ ਖੁਸ਼ਹਾਲ ਸਮਾਜ ਦੀ ਸਿਰਜਣਾ ਹੋ ਸਕਦੀ ਹੈ। ਜੇਕਰ ਆਪਾਂ ਇਹ ਸੋਚੀਏ ਕਿ ਇਹ ਸਾਰਾ ਕੰਮ ਸਰਕਾਰਾਂ ਕਰ ਦੇਣਗੀਆਂ, ਤਾਂ ਸਰਕਾਰਾਂ ਤੋਂ ਬਿਲਕੁਲ ਵੀ ਸਾਨੂੰ ਝਾਕ ਨਹੀਂ ਕਰਨੀ ਚਾਹੀਦੀ। ਇਸ ਕੰਮ ਵਾਸਤੇ ਸਾਨੂੰ ਖੁਦ ਅੱਗੇ ਆਉਣਾ ਪਵੇਗਾ। ਲੋਕਾਂ ਨੂੰ ਇੱਕ ਸਾਂਝੀ ਜਗ੍ਹਾ ਉੱਪਰ ਇਕੱਠੇ ਕਰਕੇ ਉਹਨਾਂ ਨੂੰ ਸਮਝਾਉਣਾ ਪਵੇਗਾ, ਤਾਂ ਕਿ ਜੋ ਸਮਾਜ ਵਿੱਚ ਬੁਰਾਈਆਂ ਜਿਹੜੀਆਂ ਫੈਲੀਆਂ ਹੋਈਆਂ ਹਨ, ਇਹਨਾਂ ਨੂੰ ਅਸੀਂ ਠੀਕ ਕਰ ਸਕੀਏ। ਚਾਹੇ ਉਹ ਬਿਮਾਰੀਆਂ, ਬੁਰਾਈਆਂ ਅੰਧ ਵਿਸ਼ਵਾਸ ਦੇ ਨਾਂ 'ਤੇ ਹੋਣ ਜਾਂ ਨਸ਼ਿਆਂ ਦੇ ਨਾਂ 'ਤੇ ਹੋਣ, ਲੜਾਈ ਝਗੜਿਆਂ ਦੇ ਨਾਂ 'ਤੇ ਹੋਣ ਜਾਂ ਸਰੀਰਕ ਬਿਮਾਰੀਆਂ ਦੀ ਗੱਲ ਹੋਵੇ। ਇਹਨਾਂ ਇਕੱਲੇ ਇਕੱਲੇ ਮੁੱਦੇ ਉੱਪਰ ਲੋਕਾਂ ਨੂੰ ਇਕੱਠੇ ਕਰਕੇ ਲੋਕਾਂ ਨੂੰ ਸਮਝਾਉਣ ਦੀ ਬਹੁਤ ਲੋੜ ਹੈ। ਸੋ ਉਮੀਦ ਹੈ ਕਿ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣ। ਜੇਕਰ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।